ਕੰਬਾਈਨ ਉਡੀਕੀ ਜਾਂਦੇ ਆ ਵੀ ਕਦੋਂ ਦੇਧਨਾ ਵਾਲੇ ਵਾਂਗੂ ਕੌਣ ਵੱਖਰੀ ਚੀਜ਼ ਕਰੂਗਾ, ਤਾਂ ਇਹਨਾਂ ਨੇ ਕੀਤੀ ਆ ਮਿੱਤਰੋ ਦੋ ਲੱਖ ਆ। ਤੇ ਬੈਸਟਾਂ ਨੂੰ ਜੋ ਹੈ ਝੋਨਾ ਵੱਢਣ ਵਾਲੀਆਂ ਕੰਬਾਈਨਾਂ। ਪਲੇਅਰ ਐਸਾ ਕਿਹੜਾ ਨਹੀਂ ਯਾਰ ਜਿਹੜਾ ਇਹ ਕੱਪ ਤੇ ਨਾ ਖੇਡੇ। ਜੀ ਕਿੱਦਾਂ ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਭਗੜਾਣਾ ਦਾ ਮੇਲਾ, ਜਿੱਥੇ ਬੈਸਟਾਂ ਨੂੰ ਕੰਬਾਈਨਾਂ ਕੰਬਾਈਨ ਉਡੀਕੀ ਜਾਂਦੇ ਆ ਵੀ ਕਦੋਂ ਦੇਧਨਾ ਵਾਲੇ ਵਾਂਗੂ ਕੌਣ ਵੱਖਰੀ ਚੀਜ਼ ਕਰੂਗਾ, ਤਾਂ ਇਹਨਾਂ ਨੇ ਕੀਤੀ ਆ ਮਿੱਤਰੋ। ਇਸ ਵਾਰ ਕੰਬਾਈਨਾਂ ਇੱਥੇ ਹੋਣਗੀਆਂ, ਸਾਰੀ ਜਾਣਕਾਰੀ ਦੇਵਾਂਗੇ। ਸਬਸਕ੍ਰਾਈਬ ਨਵੇਂ ਆਏ ਹੋਵੋਗੇ ਚੈਨਲ ਤੇ, ਨਵਾਂ ਖੋਲਿਆ ਇਹ, ਜ਼ਰੂਰ ਕਰਕੇ ਜਾਇਓ ਲਾਈਕ, ਜਿਹੜੇ ਫੇਸਬੁੱਕ ਤੇ ਆ ਉਹ ਫੋਲੋ ਕਰ ਲਿਓ ਸਾਰੇ ਭਰਾ। ਤੇ ਬਾਕੀ ਮਿੱਤਰੋ ਪੂਰੀ ਜਾਣਕਾਰੀ ਦਿੰਨੇ ਆ। ਇਹ ਟੂਰਨਾਮੈਂਟ ਆ ਬਾਰਾਂ ਤੇ ਤੇਰਾਂ ਤਰੀਕ ਦਾ ਭਗੜਾਣਾ ਦਾ ਮੇਲਾ, ਬਹੁਤ ਤਗੜਾ ਟੂਰਨਾਮੈਂਟ ਮਿੱਤਰੋ ਹਰ ਵਾਰੀ ਕਰਵਾਇਆ ਜਾਂਦਾ, ਸੋ ਇਸ ਵਾਰ ਵੀ ਕਰਵਾਇਆ ਜਾ ਰਿਹਾ ਬਾਰਾਂ ਤੇ ਤੇਰਾਂ ਦਸੰਬਰ ਆ। ਪਰ ਐਤਕੀ ਕੁਛ ਵੱਖਰਾ ਕਰਨ ਨੂੰ ਫਿਰਦੇ ਆ, ਝੋਨਾ ਵੱਢਣ ਵਾਲੀਆਂ ਕੰਬਾਈਨਾਂ ਦੇਣੀਆਂ ਮਿੱਤਰੋ ਐਤਕੀ ਬਾਈਆਂ ਨੇ, ਐਤਕੀ ਕੰਬਾਈਨਾਂ ਮਿਲਣਗੀਆਂ ਮਿੱਤਰੋ। ਇੱਕ ਲੱਖ ਦੇ ਕਰੀਬ ਪਹਿਲਾ ਇਨਾਮ, ਸੌਰੀ ਢਾਈ ਲੱਖ ਆ ਪਹਿਲਾ ਇਨਾਮ, ਦੂਜਾ ਇਨਾਮ ਦੋ ਲੱਖ ਆ। ਤੇ ਬੈਸਟਾਂ ਨੂੰ ਜੋ ਹੈ ਝੋਨਾ ਵੱਢਣ ਵਾਲੀਆਂ ਕੰਬਾਈਨਾਂ। ਪਲੇਅਰ ਐਸਾ ਕਿਹੜਾ ਨਹੀਂ ਯਾਰ ਜਿਹੜਾ ਇਹ ਕੱਪ ਤੇ ਨਾ ਖੇਡੇ, ਸਾਰੇ ਮੱਲ ਖੇਡਣੇ ਆ। ਬਹੁਤ ਤਗੜਾ ਟੂਰਨਾਮੈਂਟ ਬਾਰਾਂ ਤੇ ਤੇਰਾਂ ਦਸੰਬਰ, ਦੋ ਦਿਨ। ਬਾਰਾਂ ਨੂੰ ਜਾਂ ਛੋਟੇ ਮੁੰਡੇ, ਨਵੇਂ ਮੁੰਡੇ ਪਿਓਰ ਓਪਨ ਖਣੀ ਪੁਆਧ ਦੀਆਂ ਟੀਮਾਂ ਇਦਾਂ ਖੇਡਣਗੀਆਂ। ਅਗਲੇ ਦਿਨ ਓਪਨ ਆ, ਸੋਲਾਂ ਟੀਮਾਂ ਬੁੱਕ ਕੀਤੀਆਂ, ਕੰਬਾਈਨਾਂ ਤੇ ਝਟਕੇ ਲੱਗਣੇ ਆ। ਦੇਖਦੇ ਆ ਬਾਕੀ ਕੌਣ ਜਿੱਤਦਾ, ਕੌਣ ਲੈ ਕੇ ਜਾਊਗਾ, ਇਹ ਵੀ ਗੱਲਾਂ ਸਮੇਂ ਤੇ ਹੋਣਗੀਆਂ। ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਨਵੀਂ ਵੀਡੀਓ ਵਿੱਚ ਮਿਲਦੇ ਆ, ਧੰਨਵਾਦ।